Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਨਾ ਆਪਾਂ ਕਰਾਂਗੇ ਲਾਈਨਿੰਗ ਵਾਲੀ ਸਲਵਾਰ ਦੀ ਸਟਿਚਿੰਗ ਕਰਾਂਗੇ ਤੇ ਸਟਿਚਿੰਗ ਆਪਾਂ ਇਸ ਤਰੀਕੇ ਦੇ ਨਾਲ ਕਰਾਂਗੇ ਜਿਹੜੀ ਕਿ ਜਿਹੜੀਆਂ ਆਹ ਵਾਲੀਆਂ ਇਹਦੀਆਂ ਸਿਉਣਾ ਨੇ, ਆਪਾਂ ਜਿਹੜੀਆਂ ਸਿਉਣਾ ਲਾਵਾਂਗੇ ਉਹ ਗੁੰਮ ਲਾਵਾਂਗੇ ਤੇ ਉਹ ਗੁੰਮ ਕਿਸ ਤਰੀਕੇ ਦੇ ਨਾਲ ਲਾਉਣੇ ਹੈਗੇ ਤੇ ਤੁਹਾਨੂੰ ਦੱਸ ਦਿਆਂਗੇ। ਆ ਦੇਖੋ ਜੀ, ਆਪਣੀ ਨਾ ਇੱਕ ਪੀਸ ਹੋ ਗਿਆ, ਯਾਨੀ ਕਿ ਇਹ ਇੱਕ ਸਾਈਡ ਆ ਗਈ ਕੁੰਦਿਆਂ ਦੀ ਤੇ ਝੋਲੀ ਵਾਲੀ ਸਿਉਣ ਹੈਗੀ ਆ। ਦੇਖੋ ਜੀ, ਝੋਲੀ ਵਾਲੀ ਸਿਉਣ ਪਹਿਲਾਂ ਆਪਾਂ ਲਾਉਣੇ ਹੈਗੇ ਤੇ ਇਹਦੇ ਲਈ ਪਹਿਲਾਂ ਨਾ ਆਪਾਂ ਦੇਖੋ ਜੀ, ਜਿਵੇਂ ਆਪਾਂ ਕਟਿੰਗ ਕੀਤੀ ਹੈਗੀ ਸਲਵਾਰ ਦੀ, ਜਿਵੇਂ ਆਪਾਂ ਆ ਦੇਖੋ ਜੀ ਸਲਵਾਰ ਕਟਿੰਗ ਕਰਕੇ ਜਿਵੇਂ ਆਪਾਂ ਇਹਦੇ ਉੱਤੇ ਲਾਈਨਿੰਗ ਦੇ ਉੱਪਰ ਰੱਖ ਕੇ ਕਟਿੰਗ ਕੀਤੀ ਹੈਗੀ, ਉਸ ਤਰ੍ਹਾਂ ਹੀ ਤੁਹਾਨੂੰ ਦੱਸ ਦਿਆਂਗੇ। ਤੇ ਇਹ ਦੋਨੋਂ ਪੀਸ ਹੋ ਗਏ, ਯਾਨੀ ਕਿ ਆਪਣੇ ਇਹਨਾਂ ਪੀਸਾਂ ਦਾ, ਯਾਨੀ ਕਿ ਜਿਹੜੀ ਸਲਵਾਰ ਵਾਲੀ ਪੀਸ ਹੈ ਇਹਦਾ ਅੰਦਰਲਾ ਪਾਸਾ ਤਾਂ ਸਿੱਧਾ ਪਾਸਾ ਹੋ ਗਿਆ। ਦੇਖੋ ਇਹ ਜਿਹੜਾ ਪਾਸਾ ਹੈ ਇਹ ਸਿੱਧਾ ਤੇ ਬਾਹਰ ਵਾਲਾ ਪਾਸਾ ਉਲਟਾ ਗਾ ਤੇ ਲਾਈਨਿੰਗ ਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ ਹੁੰਦੀ ਤੁਹਾਨੂੰ ਪਤਾ ਹੀ ਹੈਗਾ। ਤੇ ਇਹ ਨਾ ਪਹਿਲਾਂ ਆਪਾਂ ਲਾਈਨਿੰਗ ਇਸ ਤਰ੍ਹਾਂ ਰੱਖ ਲਈ, ਪਹਿਲਾਂ ਆਪਾਂ ਨੀਚੇ ਲਾਈਨਿੰਗ ਦੇ ਦੋਨੋਂ ਪੀਸ ਰੱਖ ਲਏ, ਫਿਰ ਉੱਪਰ ਆਪਾਂ ਰੱਖ ਲਾਂਗੇ ਇਸ ਤਰ੍ਹਾਂ ਸਲਵਾਰ ਦੇ ਦੋਨੋਂ ਪੀਸ। ਸਲਵਾਰ ਦੀ ਝੋਲੀ ਵਾਲੀ, ਇਹ ਝੋਲੀ ਵਾਲੀ ਸਿਉਣ ਹੈਗੀ, ਲਾਉਣੇ ਹੈਗੇ ਦੋਨੋਂ ਪੀਸ ਸਲਵਾਰ ਦੇ ਆਪਾਂ, ਯਾਨੀ ਕਿ ਇਹਨਾਂ ਦਾ ਦੋਨਾਂ ਦਾ ਤੁਹਾਨੂੰ ਦੱਸਿਆ ਹੈਗਾ ਵੀ ਪਹਿਲਾਂ ਵੀ ਆਪਾਂ ਇਹਦੇ ਅੰਦਰਲਾ ਪਾਸਾ ਦੋਨੋਂ ਪਾਸਾਂ ਦਾ ਆਹ ਵਾਲਾ ਵੀ ਆਹ ਵਾਲਾ ਦੋਨੋਂ ਸਿੱਧੇ ਹੈਗੇ ਤੇ ਜਿਹੜੇ ਬਾਹਰ ਵਾਲੇ ਪਾਸੇ ਹੈਗੇ ਉਹ ਉਲਟੇ ਹੈਗੇ। ਤੇ ਹੁਣ ਆਪਾਂ ਲਾਵਾਂਗੇ ਇਹਦੇ ਪਹਿਲਾਂ ਝੋਲੀ ਵਾਲੀ ਸਿਉਣ ਹੀ ਲਾਵਾਂਗੇ ਇਸ ਤਰ੍ਹਾਂ। ਦੋਨੋਂ ਪੀਸ ਲਾਈਨਿੰਗ ਵਾਲੇ ਲੈ ਲਏ ਆਪਾਂ ਤੇ ਦੋਨੋਂ ਹੀ ਲੈ ਲਏ ਸਲਵਾਰ ਵਾਲੇ ਇਸ ਤਰ੍ਹਾਂ। ਸੀਨ ਆਪਾਂ ਡਬਲ ਕਰ ਦਾਂਗੇ ਝੋਲੀ ਵਾਲੀ, ਤੁਸੀਂ ਵੀ ਡਬਲ ਕਰ ਦਿਆ ਕਰੋ ਸੀਨ। ਆ ਦੇਖੋ ਜੀ, ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਹੈਗੇ। ਦੇਖੋ ਜੀ, ਇਧਰਲੀ ਸਾਈਡ ਆਪਣਾ ਆ ਇਸ ਤਰ੍ਹਾਂ ਆਪਾਂ ਕਰ ਲਿਆ ਜਦੋਂ ਜੀ ਲਾਈਨਿੰਗ ਆਪਾਂ ਇਸ ਤਰ੍ਹਾਂ ਕਰ ਲਈ। ਤੇ ਇਹ ਆਪਣੀ ਹੋ ਗਈ, ਆ ਦੇਖੋ ਜੀ ਲੱਗ ਗਈ ਆਪਣੀ ਝੋਲੀ ਵਾਲੀ ਗੁੰਮ ਸਿਉਣ ਲੱਗ ਗਈ। ਆ ਦੇਖੋ ਇਧਰਲੀ ਸਾਈਡ ਵੀ ਨਹੀਂ ਉਹ ਹੈਗੀ ਤੇ ਇਧਰਲੀ ਸਾਈਡ ਵੀ ਆਪਣੀ ਇਸ ਤਰ੍ਹਾਂ ਹੀ ਹੈਗੀ। ਤੇ ਹੁਣ ਤੁਹਾਨੂੰ ਆਪਾਂ ਅੱਗੇ ਵੀ ਦਿਖਾਉਣੇ ਹੈਗੇ ਤੇ ਦੂਜੇ ਪੀਸ ਦੇ ਉੱਤੇ ਵੀ ਆਪਾਂ ਲਾ ਲਈਏ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਜਿਹੜੇ ਪੌਂਚੇ ਜੋੜਨੇ ਆ ਉਹਦੇ ਬਾਰੇ ਦੱਸ ਦਿਆਂਗੇ। ਆ ਦੇਖੋ ਜੀ, ਹੁਣ ਆਪਾਂ ਲੈ ਲਏ ਯਾਨੀ ਕਿ ਕੁੰਦੇ ਲੈ ਲਏ, ਉਹ ਜਿਹੜੀ ਝੋਲੀ ਵਾਲੀ ਸੀਨ ਆਪਾਂ ਗੁੰਮ ਲਾ ਲਈ। ਤੇ ਹੁਣ ਤੁਸੀਂ ਦੇਖੋ ਆਪਾਂ ਯਾਨੀ ਕਿ ਨੀਚੇ ਪੌਂਚੇ ਕੰਨੀ ਲਾਉਣ ਲੱਗਾਂਗੇ, ਜਿਹੜੀ ਘਾਟ ਵਾਧ ਹੁੰਦੀ ਥੋੜੀ ਜਿਹੀ ਉਹ ਆਪਣਾ ਉੱਪਰ ਕੱਢ ਦਾਂਗੇ ਤੇ ਜਿੱਥੇ ਆਪਾਂ ਸਲਵਾਰ ਦੇ ਬਲ ਪਾਉਣੇ ਹੈਗੇ ਤੇ ਨੀਚੇ ਪੌਂਚਾ ਆਪਾਂ ਬਿਲਕੁਲ ਸਾਫ਼ ਲੈ ਲਾਂਗੇ ਇਸ ਤਰ੍ਹਾਂ। ਤੇ ਤੁਸੀਂ ਦੇਖੋ ਜੀ, ਜਿਵੇਂ ਹੁਣ ਆਪਾਂ ਆਹ ਉੱਪਰ ਲਾਈਨਿੰਗ ਰੱਖ ਲਈ, ਨੀਚੇ ਯਾਨੀ ਕਿ ਸਲਵਾਰ ਵਾਲਾ ਕੱਪੜਾ ਹੈਗਾ ਤੇ ਸਲਵਾਰ ਵਾਲੇ ਕੱਪੜੇ ਦੇ ਨਾਲ ਹੀ ਆਪਾਂ ਲਾ ਲਾਂਗੇ ਇਸ ਤਰ੍ਹਾਂ ਪੌਂਚੇ ਵਾਲਾ ਕੱਪੜਾ।
ਇਸ ਤਰ੍ਹਾਂ ਪੌਂਚੇ ਵਾਲਾ ਕੱਪੜਾ ਲਾ ਲਾਂਗੇ, ਨਾਲ ਹੀ ਇਹਦੇ ਇੱਕ ਇਸ ਤਰ੍ਹਾਂ ਰੱਖ ਲਾਂਗੇ ਸਲਵਾਰ ਵਾਲੇ ਕੱਪੜੇ ਦੇ ਨਾਲ, ਤੇ ਇਹਦੇ ਨਾਲ ਨੀਚੇ ਰੱਖ ਲਾਂਗੇ, ਯਾਨੀ ਕਿ ਜਿਹੜੀ ਲਾਈਨਿੰਗ ਵਾਲੀ ਆਹ ਹੈਗੀ ਲਾਈਨਿੰਗ ਹੈਗੀ ਜਿਹੜੀ ਪੌਂਚੇ ਦੀ, ਉਹ ਵਾਲੀ ਨੀਚੇ ਲਾਈਨਿੰਗ ਦੇ ਨਾਲ ਅਟੈਚ ਕਰ ਲਾਂਗੇ। ਇਸ ਤਰ੍ਹਾਂ ਸਲਵਾਰ ਵਾਲੇ ਕੱਪੜੇ ਦੇ ਨਾਲ ਸਲਵਾਰ ਵਾਲਾ ਕੱਪੜਾ ਤੇ ਲਾਈਨਿੰਗ ਦੇ ਨਾਲ ਲਾਈਨਿੰਗ ਲਾ ਕੇ, ਤੇ ਹੁਣ ਆਪਾਂ ਇਹਦੇ ਤੇ ਲਾਵਾਂਗੇ ਇਸ ਤਰ੍ਹਾਂ ਸੀਨ। ਸੀਨ ਆਪਾਂ ਡਬਲ ਕਰ ਦਿੰਦੇ ਅੱਗੇ। ਦੇਖੋ ਜੀ, ਲਾਈਨਿੰਗ ਦੇ ਨਾਲ ਲਾਈਨਿੰਗ ਹੋ ਗਈ ਆਪਣੀ, ਤੇ ਸਲਵਾਰ ਵਾਲਾ ਜਿਹੜਾ ਕੱਪੜਾ ਹੈਗਾ ਪਹੁੰਚ ਕੱਪੜੇ ਦੇ ਨਾਲ, ਜਿਹਨੇ ਯਾਨੀ ਕਿ ਕੁੰਦੇ ਵਾਲਾ ਕੱਪੜਾ ਤੇ ਪੌਂਚੇ ਵਾਲਾ ਕੱਪੜਾ ਦੇ ਨਾਲ ਇਸ ਤਰ੍ਹਾਂ ਕੱਪੜੇ ਨਾਲ ਉਹ ਕੱਪੜਾ ਲਾ ਲਿਆ ਦੋਨੋਂ ਸਾਈਡ। ਆ ਦੇਖੋ ਜੀ, ਇਸ ਤਰ੍ਹਾਂ ਲੱਗ ਗਏ ਆਪਣੇ, ਯਾਨੀ ਕਿ ਲਾਈਨਿੰਗ ਵਾਲੇ ਦੋਨੇ ਪੀਸ ਇੱਕ ਸਾਈਡ ਹੋ ਗਏ ਤੇ ਕੱਪੜੇ ਵਾਲੇ ਦੋਨੇ ਪੀਸ ਇੱਕ ਸਾਈਡ ਹੋ ਗਏ ਸਲਵਾਰ ਦੇ। ਇਸ ਤਰ੍ਹਾਂ ਹੀ ਆਪਾਂ ਸਾਰੀ ਸਿਉਣ ਨੂੰ ਲਾ ਲੈਣਾ। ਸਿਰਫ ਇਹਦੇ 'ਚ ਇੱਕ ਸਿਉਣ ਔਖੀ ਹੁੰਦੀ ਹੈਗੀ, ਤੁਹਾਨੂੰ ਆਪਾਂ ਦੱਸਾਂਗੇ ਉਹ ਕਿਹੜੀ ਸਿਉਣ ਹੈਗੀ ਜਦੋਂ ਆਪਾਂ ਦੂਸਰਾ ਪੌਂਚੇ ਨਾਲ ਇਹਨੂੰ ਜੋੜਨਾਗਾ, ਉਹ ਆਪਾਂ ਅੱਗੇ ਤੁਹਾਨੂੰ ਲਾ ਕੇ ਦਿਖਾਉਣੀ ਹੈਗੀ। ਆਹ ਦੇਖੋ ਜੀ, ਇਸ ਤਰ੍ਹਾਂ। ਤੇ ਇਹਨੂੰ ਨਾ ਆਪਾਂ ਨੂੰ ਇੰਟਰਲੋਕ ਵੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਗੀ, ਸਿਉਣਾ ਗੁੰਮ ਲੱਗ ਜਾਂਦੀਆਂ ਸਾਰੀਆਂ ਹੀ। ਤੇ ਬੈਲਟ ਵਾਲੀ ਵੀ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਦਿਖਾ ਦੱਸਾਂਗੇ ਵੀ ਬੈਲਟ ਵਾਲੀਆਂ ਸਿਉਣਾ ਵੀ ਆਪਾਂ ਕਿਵੇਂ ਲਾਉਣੀਆਂ ਗੁੰਮ। ਪਹਿਲਾਂ ਆਪਾਂ ਆਹ ਵਾਲੀਆਂ ਲਾ ਲਈਏ। ਇਹ ਸੀਨ ਆਪਾਂ ਲਾ ਲਈ। ਆਹ ਦੇਖੋ ਜੀ, ਆਪਣੀ ਇਹ ਵਾਲੀ ਸਿਉਣ ਲੱਗ ਗਈ। ਹੁਣ ਇਹਨੂੰ ਸਿਉਣ ਨੂੰ ਆਪਾਂ ਨਾ ਇਸ ਤਰ੍ਹਾਂ ਕਰ ਲਾਂਗੇ, ਤੁਹਾਨੂੰ ਦਿਖਾਉਣੀ ਹੈਗੀ ਅੱਗੇ। ਇਸ ਤਰ੍ਹਾਂ ਕਰ ਲਾਂਗੇ ਪੌਂਚੇ ਨੂੰ ਆਪਾਂ ਜਦੋਂ ਕੀਤਾ ਇਸ ਤਰ੍ਹਾਂ, ਤੇ ਜਿਹੜਾ ਆਹ ਵਾਲਾ ਪੌਂਚਾ ਗਾ ਇਹਨੂੰ ਵੀ ਕੱਪੜਾ ਵਾਲੇ ਨੂੰ ਇਸ ਤਰ੍ਹਾਂ ਕਰ ਲਾਂਗੇ। ਤੇ ਜਦੋਂ ਇਸ ਤਰ੍ਹਾਂ ਕਰਾਂਗੇ, ਆ ਦੇਖੋ ਜੀ, ਅੰਦਰ ਇੱਧਰਲੀ ਸਾਈਡ ਆਪਣੀ ਇਹ ਗੁੰਮ ਸਿਉਣ ਲੱਗ ਗਈ ਤੇ ਇੱਧਰ ਵੀ ਲੱਗ ਗਈ ਗੁੰਮ ਸਿਉਣ, ਤੁਸੀਂ ਦੇਖੋ। ਤੇ ਹੁਣ ਆਪਾਂ ਨਾ ਜਿਹੜੀ ਆਹ ਵਾਲੀ ਸਿਉਣ ਹੈਗੀ, ਤੁਹਾਨੂੰ ਹੁਣ ਪਤਾ ਲੱਗ ਜੂਗਾ ਵੀ ਇੱਥੋਂ ਆਪਣੀ ਥੋੜ੍ਹੀ ਜਿਹੀ ਆਹ ਵਾਲੀ ਸਿਉਣ ਜਿਹੜੀ ਹੁੰਦੀ ਹੈਗੀ, ਆਹ ਵਾਲੀ ਹੈਗੀ, ਇਹ ਮੁਸ਼ਕਿਲ ਹੈਗੀ ਲਾਉਣੀ, ਥੋੜ੍ਹੀ ਜਿਹੀ ਔਖੀ ਲੱਗਦੀ ਹੈਗੀ, ਇਹਦਾ ਹਿਸਾਬ ਕਿਤਾਬ ਲੈਣਾ ਔਖਾ ਹੁੰਦਾ ਹੈਗਾ। ਤੇ ਇਹ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਇਹ ਆਪਾਂ ਕਿਵੇਂ ਲਾਉਣੀ ਹੈ ਵੀ ਯਾਨੀ ਕਿ ਜਿਹੜਾ ਦੂਜਾ ਕੁੰਦਾ ਗਾ ਉਹਦੇ ਨਾਲ ਇਹ ਕਿਵੇਂ ਜੋੜਨੀ ਆਪਾਂ।
ਆ ਦੇਖੋ ਜੀ, ਹੁਣ ਆ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਆ ਦੇਖੋ ਜੀ, ਦੋਨੇ ਪੀਸ ਆਪਣੇ ਆਹ ਵਾਲੇ ਹੋ ਗਏ, ਨੀਚੇ ਆਪਣਾ ਪਹੁੰਚੇ ਵਾਲੇ ਕੁੰਦੇ ਵਾਲੇ ਹੋ ਗਏ ਦੋਨੇ ਪੀਸ। ਆ ਦੇਖੋ ਜੀ, ਇੱਧਰਲੀ ਪਾਸੇ ਆਪਣਾ ਪਹੁੰਚਾ ਬਣੂਗਾ। ਦੇਖੋ ਨੀਚੇ ਆਪਣੇ ਵਰਕ ਆ ਗਿਆ ਇਹ। ਤੇ ਹੁਣ ਆਪਣੀ ਯਾਨੀ ਕਿ ਆਹ ਸਾਈਡ ਆਪਾਂ ਜੋੜਨਾ ਗਾ। ਆਹ ਸਾਈਡ ਨਾ ਪਹਿਲਾਂ ਜਿਵੇਂ ਦੇਖਿਓ ਜੀ, ਆਪਣੇ ਆਹ ਵਾਲੀ ਚੀਜ਼ ਹੈਗੀ, ਜਿਵੇਂ ਆਪਾਂ ਇਹ ਜੋੜ ਰੱਖਿਆ ਹੈਗਾ। ਆਹ ਦੇਖੋ ਜੀ, ਆਪਣਾ ਆਹ ਯਾਨੀ ਕਿ ਉਹਦੇ ਵਾਲਾ ਪੀਸ ਹੋ ਗਿਆ ਤੇ ਆਹ ਆਪਣਾ ਲਾਈਨਿੰਗ ਵਾਲਾ ਹੋ ਗਿਆ ਪੀਸ। ਤੇ ਹੁਣ ਆਪਾਂ ਇਹਨੂੰ ਜੋੜਨਾ ਕਿਵੇਂ ਹੈ ਇਹ ਦਿਖਾਉਣੇ ਤੁਹਾਨੂੰ। ਤੇ ਤੁਸੀਂ ਇਸ ਤਰ੍ਹਾਂ ਕਰਿਆ ਕਰੋ ਪਹਿਲਾਂ, ਯਾਨੀ ਕਿ ਜਿਹੜਾ ਜਿਵੇਂ ਆਪਣਾ ਆਹ ਵਾਲੀ ਚੀਜ਼ ਆ ਪਹੁੰਚੇ, ਇਹਨੂੰ ਕੱਪੜਾ ਕੱਪੜੇ ਨੂੰ ਇਕੱਲੇ ਨੂੰ ਇਸ ਤਰ੍ਹਾਂ ਰੱਖ ਲਿਆ ਕਰੋ। ਇਹਦੇ ਉੱਪਰ ਰੱਖ ਕੇ ਥੋੜ੍ਹੀ ਜਿਹੀ ਲਾਈਨਿੰਗ ਆਪਾਂ ਜਾਣ ਕੇ ਵੱਧ ਲਈਏ ਵੀ ਖਿੱਚ ਨਾ ਪਵੇ ਪਹੁੰਚੇ ਤੇ, ਇੰਨੀ ਕਿ ਆਪਣੀ ਲਾਈਨਿੰਗ ਥੋੜ੍ਹੀ ਜਿਹੀ ਐਕਸਟਰਾ ਗਈ ਵੱਧ ਹੈਗੀ। ਤੇ ਆ ਦੇਖੋ ਜੀ, ਹੁਣ ਆਪਾਂ ਜਿਹੜਾ ਆਹ ਪੀਸ ਹੈ ਇਹਨੂੰ ਜੇ ਆਪਾਂ ਐਂ ਲਾਉਣੇ ਹੈਗੇ, ਐਂ ਵੀ ਐਂ ਤਾਂ ਸਿਉਣ ਲੱਗ ਜੂਗੀ, ਪਰ ਇਹ ਗੁੰਮ ਨਹੀਂ ਲੱਗਣੀ ਹੈਗੀ ਕਿਸ ਤਰ੍ਹਾਂ। ਤੇ ਇਹਨੂੰ ਆਪਾਂ ਨਾ ਹੁਣ ਇਸ ਤਰ੍ਹਾਂ ਕਰਾਂਗੇ, ਇਹਨੂੰ ਇੱਧਰ ਨੂੰ ਇਹਨੂੰ ਇਸ ਤਰ੍ਹਾਂ ਹੀ ਐਂ ਘੁਮਾ ਲਾਂਗੇ ਇਸ ਤਰ੍ਹਾਂ। ਦੇਖੋ, ਜਿਹੜੀਆਂ ਆਪਣੀਆਂ ਭੈਣਾਂ ਬਿਗਨਰ ਨੇ ਉਹਨਾਂ ਲਈ ਆਪਾਂ ਖਾਸ ਤੌਰ ਤੇ ਦੱਸਦੀ ਆ ਉਹਨਾਂ ਨੂੰ, ਹੌਲੀ ਹੌਲੀ ਇੱਥੋਂ ਐਂ ਘੁਮਾ ਕੇ ਤੇ ਇਹਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਅਟੈਚ ਕਰ ਲਾਂਗੇ। ਅਟੈਚ ਕਰਕੇ ਇਸ ਤਰ੍ਹਾਂ ਚਾਰੋਂ ਪੀਸਾਂ ਨੂੰ, ਇਹ ਲਾਈਨਿੰਗ ਵਾਲੇ ਦੇਖ ਲਓ ਨੀਚੇ ਫੇਰ ਆ ਗਏ ਤੇ ਜਿਹੜੇ ਆਪਣੇ ਸਲਵਾਰ ਵਾਲੇ ਦੋਨੋਂ ਪੀਸ ਇਹ ਉੱਪਰ ਆ ਗਏ। ਦੇਖੋ ਜੀ, ਇਹਦੇ ਨਾਲ ਉਹ ਕਰ ਲਾਂਗੇ ਇੱਕੋ ਜਿਹੇ ਕਰਕੇ ਦੋਨੋਂ ਪੀਸ ਲਾਈਨਿੰਗ ਵਾਲੇ ਤੇ ਦੋਨੋਂ। ਤੇ ਇਹਦੇ ਤੇ ਲਾ ਦੇਣੀ ਆਪਾਂ ਸੀਨ। ਆ ਦੇਖੋ ਜੀ, ਦੋਨੋਂ ਲਾਈਨਿੰਗ ਵਾਲੇ ਨੀਚੇ ਆ ਗਏ ਆਪਣੇ ਤੇ ਜਿਹੜੇ ਆਪਣੇ ਸਲਵਾਰ ਵਾਲੇ ਦੋਨੋਂ ਪੀਸ ਹੈ ਇਹ ਉੱਪਰ ਆ ਗਏ। ਤੁਸੀਂ ਇੱਥੋਂ ਭੁਲੇਖਾ ਨਾ ਖਾ ਜਿਓ ਵੀ ਤੁਸੀਂ। ਆਹ ਦੇਖੋ ਜੀ, ਇਹ ਆਪਣਾ ਆਹ ਉੱਪਰਲਾ ਪੀਸ ਅਲੱਗ ਹੈਗਾ ਤੇ ਆਹ ਨੀਚੇ ਆਪਣਾ ਸਿੱਧਾ ਪਾਸਾ ਹੋ ਗਿਆ। ਇਸ ਤਰ੍ਹਾਂ ਹੀ ਆਪਾਂ ਸਾਰੇ ਪੀਸ ਇਸ ਤਰ੍ਹਾਂ ਜੋੜ ਕੇ ਤੇ ਸਿਉਣ ਲਾ ਲੈਣੇ ਆ। ਤੇ ਜਿਹੜੇ ਦੂਜਾ ਪਾਸਾ ਹੋਊਗਾ ਆਪਾਂ ਦੂਜੇ ਪਾਸੇ ਵੀ ਇਸ ਤਰ੍ਹਾਂ ਹੀ ਜੋੜ ਲੈਣੀ, ਜਿਵੇਂ ਇੱਕ ਇੱਧਰਲੀ ਸਾਈਡ ਆਪਾਂ ਜੋੜ ਲਈ ਇਹਨੂੰ, ਯਾਨੀ ਕਿ ਲਾਈਨਿੰਗ ਵਾਲੇ ਪੀਸ ਨੂੰ ਦੂਸਰੇ ਪਾਸੇ ਵੀ ਇਸ ਤਰ੍ਹਾਂ ਹੀ ਜੋੜ ਲੈਣਾ। ਇੱਥੇ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਫਿਰ ਇੰਟਰਲੋਕ ਕਰਨ ਦੀ ਜ਼ਰੂਰਤ ਹੀ ਨਹੀਂ ਗੀ, ਸਾਰੀਆਂ ਗੁੰਮ ਸਿਉਣਾ ਲੱਗ ਜਾਂਦੀਆਂ ਨੇ। ਤੇ ਬੈਲਟ ਤੇ ਵੀ ਆਪਾਂ ਲਾ ਕੇ ਦਿਖਾਉਣੇ ਤੁਹਾਨੂੰ ਅੱਗੇ ਗੁੰਮ ਸਿਉਣ ਕਿਵੇਂ ਲਾਉਣੀ ਆ ਬੈਲਟ ਤੇ ਆਪਾਂ। ਬੈਲਟ ਤੇ ਤੁਸੀਂ ਗੁੰਮ ਨਹੀਂ ਲਾਉਣੀ, ਵੈਸੇ ਵੀ ਆਪਾਂ ਮੋੜ ਫੋਲਡ ਕਰ ਸਕਦੇ ਹਾਂ ਉਨੀਆਂ ਕੁ ਸਿਉਣਾ ਨੂੰ ਤਾਂ।
ਆ ਦੇਖੋ ਜੀ, ਆਪਣੀ ਇਸ ਸਾਈਡ ਲੱਗ ਗਈ ਗੁੰਮ ਸਿਉਣ। ਤੇ ਇਸ ਤਰ੍ਹਾਂ ਹੀ ਆਪਾਂ ਪੌਂਚੇ ਤੇ ਦੂਜੇ ਪੌਂਚੇ ਤੇ ਵੀ ਲਾ ਲੈਂਦੇ ਆ। ਆ ਦੇਖੋ ਜੀ, ਇਸ ਤਰ੍ਹਾਂ। ਤੇ ਹੁਣ ਆਪਾਂ ਤੁਹਾਨੂੰ ਬੈਲਟ ਵੀ ਉਹ ਕਰਨੀ ਦੱਸ ਦਿਆਂਗੇ, ਜੋੜਨੀ ਦੱਸ ਦਿਆਂਗੇ ਕਿਵੇਂ ਜੋੜ ਸਕਦੇ ਆਪਾਂ ਬੈਲਟ। ਆ ਦੇਖੋ ਜੀ, ਬੈਲਟ ਵਾਲਾ ਕੱਪੜਾ ਆਪਣਾ ਆ ਗਿਆ। ਤੇ ਬੈਲਟ ਵਾਲਾ ਵੀ ਤੁਸੀਂ ਇਸ ਤਰ੍ਹਾਂ ਹੀ ਕਰ ਲਿਆ ਕਰੋ। ਬੈਲਟ ਆਪਣੀ ਆਹ ਵਾਲੀ ਲੈ ਲਈ ਆਪਾਂ, ਦੋਨੋਂ ਪੀਸ ਆਪਾਂ ਬੈਲਟ ਦੇ ਲੈ ਲਏ ਇਸ ਤਰ੍ਹਾਂ। ਲੈ ਕੇ ਦੋਨੋਂ ਪੀਸ ਬੈਲਟ ਦੇ। ਆਪਣੀ ਲਾਈਨਿੰਗ ਇੱਥੋਂ ਕੱਟਣ ਵਾਲੀ ਰਹਿ ਗਈ ਆਪਣੀ, ਆਪਾਂ ਇਹਨੂੰ ਪੀਸ ਨੂੰ ਕੱਟ ਲਈਏ। ਦੋਨੇ ਜੁੜੇ ਹੋਏ ਪੀਸ ਹੈ ਲਾਈਨਿੰਗ ਦੇ। ਆ ਦੇਖੋ ਜੀ, ਆਪਾਂ ਲਾਈਨਿੰਗ ਲੈ ਲਈ ਤੇ ਆਹ ਆਪਾਂ ਦੋਨੋਂ ਪੀਸ ਲੈ ਲਏ ਕੱਪੜੇ ਦੀ ਬੈਲਟ ਵਾਲੇ ਦੇ, ਤੇ ਦੋਨੋਂ ਪੀਸਾਂ ਨੂੰ ਇਸ ਤਰ੍ਹਾਂ ਰੱਖ ਲਾਂਗੇ। ਇਸ ਤਰ੍ਹਾਂ ਆਪਾਂ ਲਾਈਨਿੰਗ ਇਹਦੇ ਨੀਚੇ ਰੱਖ ਕੇ, ਤੁਸੀਂ ਹਮੇਸ਼ਾ ਮੇਨ ਫੈਬਰਿਕ ਉੱਪਰ ਰੱਖਿਓ, ਲਾਈਨਿੰਗ ਨੀਚੇ ਰੱਖਿਓ। ਆ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਸਾਰਾ ਪੀਸਾਂ ਨੂੰ ਇਸ ਤਰ੍ਹਾਂ ਜੋੜੀ ਚੱਲਾਂਗੇ। ਇੰਨਾ ਕੁ ਆਪਾਂ ਰੱਖਾਂਗੇ ਚਿੜੀ ਬਣਾਉਣ ਵਾਸਤੇ। ਹੁਣ ਦੇਖੋ ਜੀ, ਆਪਾਂ ਇਹਨੂੰ ਪੀਸ ਨੂੰ ਦੋਨਾਂ ਨੂੰ ਖੋਲ ਲਾਂਗੇ ਇਸ ਤਰ੍ਹਾਂ, ਤੇ ਆਹ ਲਾਈਨਿੰਗ ਵਾਲੇ ਪੀਸ ਵੀ ਦੋਨੇ ਇਸ ਤਰ੍ਹਾਂ ਹੀ ਖੋਲ ਲਾਂਗੇ। ਹੁਣ ਇਹ ਦੋਨੋਂ ਪੀਸ ਇਸ ਤਰ੍ਹਾਂ ਲੱਗ ਗਏ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ। ਥੋੜ੍ਹੇ ਜਿਹੇ ਧਾਗੇ ਵੀ ਵੱਧ ਨਿਕਲ ਰਹੇ ਨੇ ਕੱਪੜੇ 'ਚੋਂ।
ਆ ਕੱਪੜੇ ਦੇ ਨਾਲ ਆਪਾਂ ਰੱਖ ਲਾਂਗੇ ਕੱਪੜਾ, ਜਿਵੇਂ ਆਪਾਂ ਸਲਵਾਰ ਤੇ ਰੱਖਿਆ ਸੀ ਇਸ ਤਰ੍ਹਾਂ ਹੀ। ਤੇ ਆਹ ਜਿਹੜਾ ਕੱਪੜਾ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਉੱਪਰਲੇ ਪੀਸ ਨੂੰ ਇਸ ਤਰ੍ਹਾਂ ਘੁਮਾ ਲਾਂਗੇ, ਘੁਮਾ ਕੇ ਇਸ ਤਰ੍ਹਾਂ ਹੀ ਇਹਦੇ ਨੀਚੇ ਲਾ ਦਾਂਗੇ। ਲਾਈਨਿੰਗ ਨਾਲ ਲਾਈਨਿੰਗ ਹੋ ਜੂਗੀ ਆਪਣੀ। ਆ ਦੇਖੋ ਜੀ, ਲਾਈਨਿੰਗ ਨਾਲ ਲਾਈਨਿੰਗ ਤੇ ਕੱਪੜੇ ਨਾਲ ਕੱਪੜਾ ਆਪਾਂ ਅਟੈਚ ਕਰ ਲਾਂਗੇ ਇਸ ਤਰ੍ਹਾਂ। ਦੋਨਾਂ ਪਾਸੇ ਪੀਸਾਂ ਨੂੰ ਇਸ ਤਰ੍ਹਾਂ ਆਪਾਂ ਸੀਨ ਆਪਾਂ ਹਮੇਸ਼ਾ ਡਬਲ ਕਰ ਦਿਓ ਤੁਸੀਂ, ਕਿਉਂ ਵਿੱਚ ਸਿਉਣਾ ਰਹਿ ਜਾਣੀ, ਮੁੜ ਕੇ ਬਾਅਦ ਚ ਜੇ ਕਈ ਕੋਈ ਸਿਉਣ ਨਿਕਲ ਜੇ ਮੁਸ਼ਕਲ ਹੋ ਜੂਗੀ ਫਿਰ ਬਾਅਦ ਚ ਆਪਾਂ ਲਾਉਣੀ ਇਹ। ਆਪਾਂ ਝੋਲੀ ਵਾਲੀਆਂ ਤੇ ਇਸ ਤਰ੍ਹਾਂ ਬੈਲਟ ਵਾਲੀਆਂ ਸੀਨਾਂ ਡਬਲ ਹੀ ਕਰ ਦਿੰਦੇ ਹੁੰਦੇ ਹੈਗੇ। ਤੇ ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਸਿੱਧਾ ਕਰਕੇ ਤੁਹਾਨੂੰ ਦਿਖਾ ਦਿੰਨੀ ਆ। ਆ ਦੇਖੋ ਜੀ, ਵਿੱਚ ਆਪਣਾ ਉਹ ਹੋ ਗਿਆ, ਬਾਹਰਲੀ ਸਾਈਡ ਇਹ ਦੋਨੋਂ ਸਿਉਣਾ ਬੰਦ ਹੋ ਗਈਆਂ। ਤੇ ਇੱਥੇ ਆਪਾਂ ਬਣਾ ਲਾਂਗੇ ਚਿੜੀ ਜਿਹੜੀ ਆਪਣੀ ਬਣਾਉਂਦੇ ਹੁੰਦੇ ਆ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਯਾਨੀ ਕਿ ਆਪਦੀ ਸਲਵਾਰ ਤੇ ਗੁੰਮ ਸਿਉਣਾ ਲਾ ਸਕਦੇ ਹੋ, ਨਾ ਹੀ ਇੰਟਰਲੋਕ ਕਰਨ ਦੀ ਜ਼ਰੂਰਤ ਪਵੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। Thank you once again, bye bye.